ਹਾਂਜੀ ਮਿੱਤਰੋ, ਅੱਜ ਬੋਬੀ ਤੇ ਆਪਾਂ ਨੇ ਕਾਗਜ਼ ਉਤਾਰਨਾ ਸ਼ੁਰੂ ਕਰਤਾ ਤੇ ਆਹ ਕੰਡੀਸ਼ਨ ਆ ਜੀ ਬੇਲ ਦੇਖੋ। ਇਹ ਪਲਾਂਟਿੰਗ ਹੋਈ ਹੋਈ ਹੈ ਤਕਰੀਬਨ ਇੱਕ ਦੋ ਫਰਵਰੀ ਦੀ, ਯਾਨੀ ਕਿ ਅੱਜ ਇੱਕ ਮਹੀਨੇ ਦੀ ਇਹ ਵੇਲ ਹੋਈ ਆ। ਤੇ ਦੇਖੋ ਕਿੰਨੀ ਸੋਹਣੀ ਚੱਲੀ ਹੋਈ ਆ। ਅੱਜ ਹੋ ਗਈ ਤਿੰਨ ਮਾਰਚ ਤੇ ਨਾਲ ਦੀ ਨਾਲ ਇਹਤੇ ਸਪਰੇਅ ਦੇ ਦਾਂਗੇ ਕੱਲ੍ਹ ਨੂੰ ਇੱਕ ਸਟ੍ਰੈਸ ਤੋਂ, ਤੇ ਥੋੜ੍ਹੀ ਥੋੜ੍ਹੀ ਡਰਿੰਚਿੰਗ ਕਰ ਦਾਂਗੇ। ਤੇ ਮੌਸਮ ਤੁਹਾਡੀ ਤਕਰੀਬਨ ਠੀਕ ਹੀ ਆ ਹੁਣ ਅੱਗੇ। ਤੇ ਅੱਜ ਇਸ ਤਰ੍ਹਾਂ ਦੀਆਂ ਬੇਲਾਂ ਨੇ ਦੇਖੋ, ਇੱਕ ਮਹੀਨੇ ਦੀਆਂ ਬੇਲਾਂ ਨੇ ਇਹ। ਥੋੜ੍ਹੀ ਡੰਡੀ ਤਾਂ ਚੜ੍ਹੀ ਹੋਈ ਆ ਕਿਉਂਕਿ ਗਰਮੈਸ਼ ਪੈ ਗਈ ਸੀ ਨਾ। ਤੇ ਅੱਗੇ ਬਸ ਹੁਣ ਇਹਦੀ ਸੇਵਾ ਕਰਾਂਗੇ ਤੇ ਕੱਲ੍ਹ ਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਹ ਕਾਗਜ਼ ਸਾਰਾ ਇਕੱਠਾ ਕਰਕੇ ਤਾਰ ਪੱਟੀ ਜਾਊ, ਤੇ ਤਾਰ ਪੱਟ ਕੇ ਸਾਰੀ ਇਕੱਠੀ ਕਰਕੇ ਖਾਲ ਸਾਫ਼ ਹੋ ਜਾਣਗੇ। ਤੇ ਉਸ ਤੋਂ ਬਾਅਦ ਸਮੇਂ ਅਨੁਸਾਰ ਪਾਣੀ ਦਿੱਤਾ ਜਾਊ, ਨਾਲ ਖਾਦਾਂ ਜੋ ਵੀ ਲੋੜ ਅਨੁਸਾਰ। ਜੁੜੇ ਰਹੋ ਜੀ Master Kisan ਤੇ ਤੁਸੀਂ, ਨਾਲ ਨਾਲ ਨਵੀਆਂ ਵੀਡੀਓ ਸਾਰੀਆਂ ਦਿੰਦੇ ਰਹਾਂਗੇ। ਧੰਨਵਾਦ ਜੀ।